ਐਸਐਸਪੀ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਬ ਡਿਵੀਜ਼ਨ ਫਿਲੌਰ ਵਿਖੇ ਡੀਐਸਪੀ ਸਰਬਨ ਸਿੰਘ ਬੱਲ ਦੀ ਅਗਵਾਈ ਵਿੱਚ ਵਿਸ਼ੇਸ਼ ਚੈਕਿੰਗ ਮੁਹਿੰਮ ਚਲਾਈ ਗਈ। ਇਸ ਮੌਕੇ ਡੀਐਸਪੀ ਸਰਬਨ ਸਿੰਘ ਬੱਲ ਨੇ ਕਿਹਾ ਕਿ ਤਿੰਨਾਂ ਥਾਣਿਆਂ ਦੇ ਐਸਐਚਓ ਸਮੇਤ ਪੁਲਿਸ ਪਾਰਟੀ ਨੂੰ ਨਾਲ ਲੈ ਕੇ ਵੱਖ-ਵੱਖ ਥਾਵਾਂ ਤੇ ਨਾਕੇਬੰਦੀ ਕੀਤੀ ਗਈ। ਇਸ ਚੈਕਿੰਗ ਦੌਰਾਨ ਦੋ ਪਹੀਆ ਵਾਹਨ ਅਤੇ ਸਕੂਲੀ ਬੱਸਾਂ ਤੋਂ ਇਲਾਵਾ ਹੋਰਨਾਂ ਗੱਡੀਆਂ ਦੀ ਚੈਕਿੰਗ ਕੀਤੀ ਗਈ ਤੇ ਇਸ ਚੈਕਿੰਗ ਦੌਰਾਨ ਜਿਨ੍ਹਾਂ ਵਾਹਨ ਚਾਲਕਾਂ ਦੇ ਅਧੂਰੇ ਕਾਗਜ਼ ਪੱਤਰ ਜਾਂ ਫਿਰ ਪ੍ਰੈਸ਼ਰ ਹਾਰਨ ਦੇ ਨਾਲ-ਨਾਲ ਵੱਡੇ ਸਲੈਂਸਰ ਲੱਗੇ ਹੋਏ ਸਨ, ਉਹਨਾਂ ਦੇ ਚਲਾਨ ਕੱਟੇ ਗਏ, ਜਦਕਿ ਕਈ ਵਹੀਕਲ ਬੰਦ ਵੀ ਕੀਤੇ ਗਏ। ਇਸ ਮੌਕੇ ਸੁਖਵਿੰਦਰ ਸਿੰਘ ਖਹਿਰਾ ਨੇ ਕਿਹਾ ਕਿ ਸਕੂਲੀ ਬੱਚੇ ਜੋ ਬੁਲੇਟ ਮੋਟਰਸਾਈਕਲ ਤੇ ਵੱਡੇ ਸਲੈਂਸਰ ਅਤੇ ਵੱਡੇ ਹਾਰਨ ਲਗਵਾਉਂਦੇ ਹਨ, ਉਹਨਾਂ ਵਹੀਕਲਾਂ ਨੂੰ ਮਾਪਿਆਂ ਨੂੰ ਸੱਦ ਕੇ ਉਹਨਾਂ ਦੇ ਸਪੁਰਦ ਕੀਤੇ ਗਏ ਹਨ। ਉਹਨਾਂ ਨਾਲ ਹੀ ਚੇਤਾਵਨੀ ਦਿੱਤੀ ਕਿ ਉਹ ਆਪਣੇ ਬੱਚਿਆਂ ਨੂੰ ਬਿਨਾਂ ਲਾਇਸੈਂਸ ਵਹੀਕਲ ਨਾ ਦੇਣ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਅ, ਸ਼੍ਰੀ ਹਰਵਿੰਦਰ ਸਿੰਘ ਵਿਰਕ ਐਸਐਸਪੀ ਜਲੰਧਰ ਦਿਹਾਤੀ ਜੀ ਵੱਲੋਂ ਮਾੜੇ ਅਨਸਰਾਂ ਦੇ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਦੇ ਤਹਿਤ ਅੱਜ ਸਾਰੇ ਡਿਸਟ੍ਰਿਕਟ ਦੇ ਵਿੱਚ ਅਤੇ ਸਬ ਡਿਵੀਜ਼ਨ ਫਿਲੌਰ ਦੇ ਵਿੱਚ ਅਸੀਂ ਤਿੰਨ ਐਸਐਚਓ ਤੇ ਮੇਰੇ ਸਮਾ- ਸਮੇਤ ਤਿੰਨ ਵੱਖ-ਵੱਖ ਅਸੀਂ ਨਾਕੇ ਲਾਏ ਹੈਗੇ ਆ। ਇਸ ਤੋਂ ਬਿਨਾਂ ਈਆਰਵੀ ਟੀਮਾਂ ਦੇ ਨਾਲ ਨਾਕਾਬੰਦੀ ਕੀਤੀ ਗਈ ਹੈਗੀ ਆ। ਇਸ ਨਾਕਾਬੰਦੀ ਦਾ ਮੇਨ ਮਕਸਦ ਹੈਗਾ ਵੀ ਜਿਹੜੇ ਮਾੜੇ ਅਨਸਰ ਨੇ, ਜਿਹੜੇ ਟ੍ਰਿਪਲ ਰਾਈਡਿੰਗ ਕਰਦੇ ਨੇ, ਵਿਦਆਊਟ ਡਾਕੂਮੈਂਟਸ ਵੱਡੇ ਵੱਡੇ ਮੋਟਰਸਾਈਕਲਾਂ ਨੂੰ ਸੈਂਸਰ ਲਾ ਕੇ ਘੁੰਮਦੇ ਨੇ, ਉਹਨਾਂ ਦੇ ਬਰਖਲਾਫ ਇਹ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਆ। ਜਿਹੜੇ ਵਿਦਆਊਟ ਡਾਕੂਮੈਂਟਸ ਜਿੰਨੇ ਵੀ ਵਹੀਕਲਸ ਆ, ਉਹਨਾਂ ਨੂੰ ਇੰਪਾਊਂਡ ਕੀਤਾ ਜਾ ਰਿਹਾ ਹੈਗਾ ਤੇ ਇਹ ਸਾਡਾ ਅੱਜ ਦਾ ਜਿਹੜਾ ਮੇਨ ਮਕਸਦ ਸੀ ਨਾਕਾਬੰਦੀ ਦਾ, ਇਹ ਸੀ।
ਜਲੰਧਰ ਰੂਰਲ ਪੁਲਿਸ ਦਿਹਾਤੀ ਵੱਲੋਂ ਮਾਨਯੋਗ ਐਸਐਸਪੀ ਸ਼੍ਰੀ ਹਰਵਿੰਦਰ ਸਿੰਘ ਵਿਰਕ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਡੀਐਸਪੀ ਟ੍ਰੈਫਿਕ ਮਨਜੀਤ ਸਿੰਘ ਰਾਣਾ ਜੀ ਅਤੇ ਡੀਐਸਪੀ ਸਬ ਡਿਵੀਜ਼ਨ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਗੁਰਾਇਆ ਵਿਖੇ ਆ ਕੇ ਜਿਹੜੇ ਟੂ ਵੀਲਰ ਜਾਂ ਫੋਰ ਵੀਲਰ ਡਿਸਪਲਿਨ ਅਨੁਸਾਰ ਨਹੀਂ ਸੀ ਚਲਾਏ ਜਾ ਰਹੇ, ਜਿੱਦਾਂ ਟੂ ਵੀਲਰ ਸੀ, ਬੁਲਟ ਸੀ, ਉਹਨਾਂ ਦੇ ਪ੍ਰੈਸ਼ਰ ਹੋਣ ਲੱਗੇ ਸੀ, ਸਲਾਈਸਰ ਵੱਜੇ ਸੀ, ਉਹ ਪਟਾਕੇ ਮਾਰ ਰਹੇ ਸੀ, ਅੰਡਰ ਏਜ ਬੱਚੇ ਸੀ, ਵਿਦਆਊਟ ਲਾਇਸੈਂਸ ਸੀਗੇ, ਵਿਦਆਊਟ ਹੈਲਮਟ ਸੀਗੇ। ਉਹਨਾਂ ਨੂੰ ਸਮਝਾਇਆ ਗਿਆ ਕਿ ਉਹ ਆਪਣਾ ਵੈਲਿਡ ਲਾਇਸੈਂਸ ਬਣਾ ਕੇ ਹੀ ਡਰਾਈਵਿੰਗ ਕਰਨ ਤੇ ਜਿਹੜਾ ਵੀ ਹਿੰਦੂ ਜੈਂਟਲਮੈਨ ਜਾਂ ਮੋਨਾ ਸਿਰ ਤੋਂ ਇਨਸਾਨ ਆ, ਉਹ ਹੈਲਮਟ ਪਾ ਕੇ ਡਰਾਈਵਿੰਗ ਕਰਨ ਅਤੇ ਜਦੋਂ ਅਸੀਂ ਫੋਰ ਵੀਲਰ ਚਲਾਉਂਦੇ ਆ ਤੇ ਸਾਨੂੰ ਸੀਟ ਬੈਲਟ ਲਗਾ ਕੇ ਡਰਾਈਵਿੰਗ ਕਰਨੀ ਚਾਹੀਦੀ ਆ। ਅਗਰ ਰੋਡ ਦੇ ਉੱਪਰ ਕੋਈ ਹਾਦਸਾ ਵਾਪਰ ਜਾਵੇ, ਉਹਦੇ ਵਿੱਚ ਅਸੀਂ ਸੀਰੀਅਸ ਇੰਜਰੀ ਤੋਂ ਬਚਿਆ ਜਾ ਸਕਦਾ। ਇਸ ਦੇ ਦੌਰਾਨ ਹੀ ਜਿਹੜੇ ਅਸੀਂ ਟੂ ਵੀਲਰ ਰੋਕੇ ਸੀ ਅੰਡਰ ਏਜ ਬੱਚਿਆਂ ਦੇ, ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਟੂ ਵੀਲਰ ਉਹਨਾਂ ਦਾ ਹੈਂਡਓਵਰ ਕੀਤੇ ਗਏ ਤੇ ਉਹਨਾਂ ਦੇ ਮਾਤਾ ਪਿਤਾ ਨੂੰ ਸਮਝਾਇਆ ਕਿ ਉਹ ਵੈਲਿਡ ਲਾਇਸੈਂਸ ਦੇ ਕੇ ਹੀ ਬੱਚਿਆਂ ਨੂੰ ਟੂ ਵੀਲਰ ਦੇਣ ਤੇ ਹੈਲਮਟ ਦੇ ਕੇ ਘਰੋਂ ਕੱਢਣ। ਸਾਡੀ ਸੋਸ਼ਲ ਮੀਡੀਆ ਦੇ ਰਾਹੀਂ ਸਾਰੇ ਪੇਰੈਂਟਸ ਨੂੰ ਅਪੀਲ ਆ ਕਿ ਆਪਣੇ ਬੱਚਿਆਂ ਨੂੰ ਅੰਡਰ ਏਜ ਕਿਸੇ ਨੂੰ ਵੀ ਟੂ ਵੀਲਰ ਜਾਂ ਫੋਰ ਵੀਲਰ ਚਲਾਉਣ ਲਈ ਨਾ ਦਿੱਤਾ ਜਾਵੇ। ਇਹਦੇ ਵਿੱਚ ਹਾਦਸਾ ਹੋ ਸਕਦਾ, ਹਾਦਸੇ ਨਾਲ ਜਾਨ ਵੀ ਜਾ ਸਕਦੀ ਹੈ। ਇਨਸਾਨੀ ਜਾਨ ਬਹੁਤ ਕੀਮਤੀ ਆ। ਕਾਈਂਡਲੀ ਅਸੀਂ ਸਾਰੇ ਪੇਰੈਂਟਸ ਮਿਲ ਕੇ ਆਓ ਹੰਬਲਾ ਮਾਰੀਏ ਤੇ ਜਿਹੜੇ ਰੋਡ ਐਕਸੀਡੈਂਟ ਆ ਘਟਾਉਣ ਦੀ ਕੋਸ਼ਿਸ਼ ਕਰੀਏ।